ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ, ਮੈਂ ਬਲਜਿੰਦਰ ਸਿੰਘ ਮਾਨ। ਅੱਜ 15 ਜੂਨ 2024 ਤੇ ਟਾਈਮ ਕਰੀਬ ਰਾਤ ਦੇ 8:30 ਤੋਂ ਉੱਪਰ ਹੋ ਚੁੱਕੇ ਨੇ। ਗੱਲਬਾਤ ਮੀਂਹ ਹਨੇਰੀ ਦੀ ਅਪਡੇਟ ਕਰਾਂਗੇ ਤੇ ਗੱਲਬਾਤ ਮੀਂਹ ਹਨੇਰੀ ਦੀ ਕਰਾਂਗੇ, ਕਦੋਂ ਆਊਗਾ, ਕਦੋਂ ਰਾਹਤ ਮਿਲੂਗੀ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਜ਼ਿਆਦਾਤਰ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਰਿਹਾ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਦੱਖਣ ਪੱਛਮ ਦੀ ਤੇਜ਼ ਹਵਾ ਜਿਹੜੀ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਚੱਲਦੀ ਰਹੀ ਹੈਗੀ, ਪਰ ਹੋ ਸਕਦਾ ਕਿਤੇ ਕਿਤੇ ਨਾ ਚੱਲਦੀ ਹੋਵੇ, ਪਰ ਬਹੁਤੇ ਖੇਤਰਾਂ ਦੇ ਵਿੱਚ ਦੱਖਣ ਪੱਛਮ ਦੀ ਹਵਾ ਪੁੱਜਦੀ ਰਹੀ ਹੈਗੀ ਤੇ ਉਹਦੇ ਕਾਰਨ ਰਾਜਸਥਾਨੀ ਰੇਤਾ ਹੁੰਦਾ, ਜਿਹੜੀ ਮਿੱਟੀ ਖੱਖ ਜੀ ਕਿਤੇ ਕਿਤੇ ਚੜੀ ਦਿਖਾਈ ਦਿੱਤੀ ਆ, ਪਰ ਜ਼ਿਆਦਾਤਰ ਖੇਤਰਾਂ 'ਚ ਮੌਸਮ ਠੀਕ ਰਿਹਾ, ਪਰ ਫਿਰ ਵੀ ਗਰਮ ਲੋ ਚੱਲਦੀ ਰਹੀ ਹੈਗੀ। ਬਹੁਤੇ ਖੇਤਰਾਂ ਦੇ ਵਿੱਚ ਹੀਟ ਵੇਵ ਦਾ ਪ੍ਰਭਾਵ ਆ ਜਿਹੜਾ ਲਗਾਤਾਰ ਪੰਜਾਬ ਦੇ ਵਿੱਚ ਜਾਰੀ ਰਿਹਾ ਹੈਗਾ। ਅੱਜ ਇੱਕਾ ਦੁੱਕਾ ਤਾਂ ਕਿਤੇ ਗਰਜ ਚਮਕ ਵਾਲਾ ਬੱਦਲ ਵੀ ਬਣਿਆ, ਜਿਹਨੇ ਨਿੱਕੀ ਮੋਟੀ ਰਾਹਤ ਵੀ ਦਿੱਤੀ, ਖਾਸ ਕਰਕੇ ਰੋਪੜ ਤੇ ਮੋਹਾਲੀ ਬਾਰਡਰ ਏਰੀਆ ਤੇ ਜਿਹੜੇ ਇੱਕ ਦੋ ਪਿੰਡ ਨੇ ਉੱਥੇ ਕਿਤੇ ਛਿੜਕਾ ਛਰਾਟਾ ਜਿਹਾ ਪਿਆ ਹੈਗਾ। ਬਾਕੀ ਲਗਭਗ ਸਮੁੱਚੇ ਪੰਜਾਬ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਜ਼ਿਆਦਾਤਰ ਮੌਸਮ ਖੁਸ਼ਕ ਤੇ ਲੋ ਵਾਲਾ ਰਿਹਾ ਤੇ ਹੀਟ ਵੇਵ ਚੱਲਦੀ ਰਹੀ ਹੈਗੀ। ਲੂ ਦਾ ਦੌਰ ਆ ਜਿਹੜਾ, ਹੀਟ ਵੇਵ ਦਾ ਦੌਰ ਆ, ਲਗਾਤਾਰ ਆਪਣੇ ਜੋਬਨ ਤੇ ਚੱਲ ਰਿਹਾ, ਪੂਰਾ ਜ਼ੋਰ ਲੱਗਿਆ ਹੋਇਆ ਹੀਟ ਦਾ। ਇਸ ਵਾਰ ਲਗਭਗ ਕਈ ਸਾਲਾਂ ਬਾਅਦ ਜਿਹੜੀ ਇਹੋ ਜਿਹੀ ਲੋ ਆ ਪੰਜਾਬ ਵਿੱਚ ਦੇਖਣ ਨੂੰ ਮਿਲ ਰਹੀ ਆ। ਲੋ ਚੱਲਦੀ ਹੁੰਦੀ ਹੈਗੀ, ਪਹਿਲਾਂ ਵੀ ਚੱਲਦੀਆਂ ਸੀ ਲੋਆਂ, ਪਰ ਅਸਲ ਦੇ ਵਿੱਚ ਕੀ ਸੀ, ਪਿਛਲੇ 4-5 ਸਾਲਾਂ ਤੋਂ ਇਦਾਂ ਹੋ ਗਿਆ ਸੀ, ਲੋ ਦੇ ਦੌਰ ਬਹੁਤੇ ਛੋਟੇ ਲੱਗਦੇ ਸੀਗੇ ਤੇ ਮਈ ਮਹੀਨੇ ਵੀ, ਮਈ ਜੂਨ ਮਹੀਨੇ ਵੀ ਜਿਹੜਾ ਮੀਂਹ ਹਨੇਰੀ ਦੇ ਦੌਰ ਜਿਹੜੇ ਜ਼ਿਆਦਾ ਦੇਖਣ ਨੂੰ ਮਿਲਦੇ ਸੀ, ਖਾਸ ਕਰਕੇ ਮੀਂਹ ਪੈਂਦੇ ਰਹਿੰਦੇ ਸੀ। ਪਿਛਲੇ ਸਾਲ ਦੀ ਵੀ ਗੱਲ ਕਰੀਏ ਤਾਂ ਆਪਾਂ ਪਿਛਲੇ ਸਾਲ ਮਈ ਜੂਨ ਦੇ ਵਿੱਚ ਕਾਫੀ ਮੀਂਹ ਪੈ ਗਏ ਸੀ, 4-5 ਵਧੀਆ ਮੀਂਹ ਪੈ ਗਏ, ਜਿਹਦਾ ਕਰਕੇ ਲੋ ਜ਼ਿਆਦਾ ਨਹੀਂ ਸੀ ਚੱਲੀ ਗਈ। ਤਾਂ ਇਸ ਵਾਰ ਜਿਹੜਾ ਕੀ ਹੋ ਰਿਹਾ ਹੈਗਾ, ਕਈ ਸਾਲਾਂ ਬਾਅਦ ਜਿਹੜਾ ਹੀਟ ਦਾ ਦੌਰ ਦੇਖਣ ਨੂੰ ਮਿਲ ਰਿਹਾ ਹੈਗਾ। ਇਹ ਹੀਟ ਜਿਹੜੀ ਆਪਾਂ ਨੂੰ ਹੁਣ ਤਾਂ ਔਖ ਦੇ ਰਹੀ ਹੈ, ਪਰ ਇਹੀ ਹੀਟ ਆ ਮੌਨਸੂਨ ਦੇ ਵਿੱਚ ਸੌਖ ਦੇਊਗੀ। ਕਹਿਣ ਦਾ ਭਾਵ ਆਪਣੇ ਵੱਡੇ ਬਜ਼ੁਰਗ ਵੀ ਕਹਿੰਦੇ ਹੁੰਦੇ ਹੈਗੇ, ਉਹਨਾਂ ਦੀ ਵੱਖਰੀ ਗੱਲ ਹੈਗੀ, ਚਲੋ ਉਹ ਵੀ ਮੰਨਦੇ ਹਾਂ ਆਪਾਂ, ਤੇ ਜਿਹੜੇ ਫੈਕਟਰ ਹੁੰਦੇ ਨੇ ਮੌਸਮ ਦੇ ਉਹਨਾਂ ਦੇ ਅਕੋਰਡਿੰਗ ਗੱਲ ਕੀਤੀ ਜਾਵੇ ਤਾਂ ਜਿਹੜੀ ਲੋ ਚੱਲਣੀ ਮੌਨਸੂਨ ਪਵਨਾਂ ਦੇ ਲਈ ਬਹੁਤ ਜ਼ਰੂਰੀ ਹੈਗੀ। ਭਾਵੇਂ ਹੁਣ ਆਪਾਂ ਨੂੰ 8-10 ਦਿਨ ਹੋਰ ਔਖ ਦੇ ਕੱਟਣੇ ਪੈਣ, ਗਰਮੀ ਦੇ ਕੱਟਣੇ ਪੈਣ, ਪਰ ਫਿਰ ਵੀ ਮੌਨਸੂਨ ਜਿਹੜਾ ਸੀਜ਼ਨ ਵਧੀਆ ਰਹਿ ਸਕਦਾ ਇਸ ਵਾਰ ਮੀਂਹਾਂ ਵਾਲੇ ਪੱਖ ਤੋਂ। ਤੇ ਦੂਜੇ ਪੱਖ ਤੋਂ ਗੱਲ ਕੀਤੀ ਜਾਵੇ ਮੌਸਮ ਦੀ, ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਦੇ ਵਿੱਚ ਅਗਲੇ 2-3 ਦਿਨ, ਮਤਲਬ ਕਿ 16 ਤੇ 17 ਜੂਨ ਨੂੰ ਲੋ ਚੱਲਦੀ ਰਹਿਣੀ ਹੈ। ਦੱਖਣ ਪੱਛਮ ਦੀ ਹਵਾ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਲੂ ਲੈ ਕੇ ਚੱਲਦੀ ਰਹਿਣੀ ਹੈ, ਹੀਟ ਵੇਵ ਚੱਲਦੀ ਰਹਿਣੀ ਹੈ, ਮੌਸਮ ਜ਼ਿਆਦਾਤਰ ਖੁਸ਼ਕ ਰਹੂਗਾ। ਹੋ ਸਕਦਾ ਬਾਈ ਚਾਂਸ 16-17 ਨੂੰ ਕਿਤੇ ਨਿੱਕੀ ਮੋਟੀ ਬਾਈ ਚਾਂਸ ਗਰਜ ਚਮਕ ਵਾਲੇ ਬੱਦਲ ਬਣ ਜਾਣ, ਕਿਤੇ ਨਿੱਕੀ ਮੋਟੀ ਝੱਟ ਲੱਗ ਜਾਵੇ, ਇਦਾਂ ਦੀ ਪੋਸੀਬਿਲਿਟੀ ਹੈਗੀ ਆ। ਪਰ ਲਗਭਗ 80-90% ਖੇਤਰਾਂ ਦੇ ਵਿੱਚ ਮੌਸਮ ਖੁਸ਼ਕ ਤੇ ਲੋ ਵਾਲਾ ਹੀ ਰਹੂਗਾ। ਤੇ ਉਸ ਤੋਂ ਬਾਅਦ ਗੱਲ ਕੀਤੀ ਜਾਵੇ 18 ਤੋਂ ਲੈ ਕੇ 21 ਜੂਨ ਦੇ ਵਿਚਕਾਰ ਇੱਕ ਪੱਛਮੀ ਸਿਸਟਮ ਦਾ ਅਸਰ ਆ ਜਿਹੜਾ ਉਹ ਦਿਖਾਈ ਦੇ ਸਕਦਾ ਹੈਗਾ, ਜਿਸ ਦੇ ਨਤੀਜੇ ਵਜੋਂ ਪੰਜਾਬ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਕਈ ਖੇਤਰਾਂ ਦੇ ਵਿੱਚ ਇੱਕ ਦੋ ਤਾਕੜੇ ਧੂੜ ਹਨੇਰੀਆਂ ਦੇ ਦੌਰ ਲੱਗ ਸਕਦੇ ਆ। ਕੁਝ ਇਲਾਕਿਆਂ ਦੇ ਵਿੱਚ ਇੱਕ ਦੋ ਤਾਕੜੇ ਹਨੇਰੀਆਂ ਦੇ ਦੌਰ ਲੱਗਣਗੇ, ਕੁਝ ਇਲਾਕਿਆਂ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਵੀ ਤਾਕੜੀ ਧੂੜ ਹਨੇਰੀ ਦੇ ਦੌਰ ਆ ਜਿਹੜੇ ਲੱਗ ਸਕਦੇ ਹੈਗੇ। ਤੇ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਨਗੇ ਤੇ ਬਹੁਤੇ ਖੇਤਰਾਂ ਦੇ ਵਿੱਚ ਟੁੱਟਵੀਂ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਵੀ ਜਿਹੜੀ ਦੇਖਣ ਨੂੰ ਮਿਲੂਗੀ। ਖਾਸ ਕਰਕੇ 18 ਜੂਨ ਦੀ ਸ਼ਾਮ ਤੋਂ ਲੈ ਕੇ ਮੌਸਮ ਬਦਲ ਸਕਦਾ। 18 ਜੂਨ ਦੀ ਸ਼ਾਮ ਲਹਿੰਦੇ ਪੰਜਾਬ ਦੇ ਵਿੱਚੋਂ ਧੂੜ ਹਨੇਰੀ ਆ ਜਿਹੜੀ ਪੰਜਾਬ ਦੇ ਵਿੱਚ ਦਾਖਲ ਹੋ ਸਕਦੀ ਆ। ਇਹ ਨਹੀਂ ਹੈਗਾ 16 ਤੇ 17 ਨੂੰ ਕੋਈ ਹਲਚਲ ਨਹੀਂ ਹੋਊਗੀ, ਜ਼ਿਆਦਾਤਰ ਮੌਸਮ ਖੁਸ਼ਕ ਰਹੂ, ਪਰ ਬਾਈ ਚਾਂਸ ਨਿੱਕੀ ਮੋਟੀ ਹਲਚਲ ਹੋ ਸਕਦੀ ਹੈ, ਨਿੱਕੇ ਪੱਧਰ ਵਾਲੀ ਪੱਧਰ ਤੇ ਹਲਚਲ ਹੋ ਸਕਦੀ ਹੈਗੀ। ਪਰ ਜਿਹੜੀ ਮੇਨ ਐਕਟੀਵਿਟੀ ਹੈ ਸਿਸਟਮ ਵਾਲੀ, ਉਹ ਇੱਕ ਦਰਮਿਆਨੇ ਜਿਹੇ ਦਰਜੇ ਦਾ, ਹਲਕੇ ਦਰਮਿਆਨੇ ਦਰਜੇ ਦਾ ਸਿਸਟਮ ਆ ਰਿਹਾ ਹੈਗਾ। ਹੀਟ ਪਹਿਲਾਂ ਹੀ ਬਣੀ ਹੋਈ ਹੈ ਪੰਜਾਬ ਦੇ ਵਿੱਚ, ਹੀਟ ਦੀ ਸਪੋਰਟ ਸਦਕਾ ਉਹ ਸਿਸਟਮ ਆ ਜਿਹੜਾ ਤਾਕੜੀ ਧੂੜ ਹਨੇਰੀ ਨੂੰ ਅੰਜਾਮ ਦੇਊਗਾ। ਘੱਟੋ ਘੱਟ ਇੱਕ ਦੋ ਵਾਰ ਤਾਂ ਬਹੁਤੇ ਖੇਤਰਾਂ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਇੱਕ ਦੋ ਵਾਰ ਤਾਕੜੀ ਹਨੇਰੀ ਚੱਲਣ ਦੀ ਸੰਭਾਵਨਾ ਰਹੂਗੀ ਪੰਜਾਬ ਦੇ ਵਿੱਚ। ਤੇ ਦੂਜੇ ਪੱਖ ਤੋਂ ਗੱਲ ਕੀਤੀ ਜਾਵੇ ਮੀਂਹ ਦੀ, ਮੀਂਹ ਹਲਕਾ ਦਰਮਿਆਨਾ ਹੋਊ, ਪਰ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਹੋ ਜਾਣੀ ਹੈਗੀ। ਖਾਸ ਕਰਕੇ 18 ਜੂਨ ਦੀ ਸ਼ਾਮ ਤੋਂ ਲਹਿੰਦੇ ਲਈ ਪੰਜਾਬ ਤੋਂ ਜਿਹੜੀ ਧੂੜ ਹਨੇਰੀ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਦਾਖਲ ਹੋਣ ਦੀ ਸੰਭਾਵਨਾ ਹੈਗੀ ਹੈਗੀ। ਹੋ ਸਕਦਾ 18 ਦੀ ਸ਼ਾਮ ਨੂੰ ਚਾਲ ਮੱਠੀ ਪੈ ਜੇ, ਪਰ 19 ਤੇ 20 ਨੂੰ ਖਾਸ ਕਰਕੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਨਗੇ, ਜਿਹੜੇ ਧੂੜ ਹਨੇਰੀ ਨੂੰ ਅੰਜਾਮ ਦੇਣਗੇ, ਧੂੜ ਹਨੇਰੀ ਨੂੰ ਸੱਦਾ ਦੇਣਗੇ। ਤਾਂ ਉਹਦੇ ਨਾਲ ਅਸਥਾਈ ਰਾਹਤ ਵੀ ਮਿਲੂਗੀ ਤੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਛੜਕਾ ਛਰਾਟਾ, ਕਿਤੇ ਕਿਤੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਇਦਾਂ ਦੀ ਉਮੀਦ ਜਿਹੜੀ ਪੋਸੀਬਿਲਿਟੀ ਦਿਖਾਈ ਦੇ ਰਹੀ ਹੈਗੀ। ਲਗਭਗ ਇਹ ਸਿਸਟਮ ਆ ਜਿਹੜਾ ਆਉਣ ਵਾਲਾ 18 ਜੂਨ ਤੋਂ ਲੈ ਕੇ 21 ਜੂਨ ਦੇ ਵਿਚਕਾਰ ਐਕਟਿਵ ਰਹੂਗਾ। ਮੇਨ ਦਿਨ 19 ਜੂਨ ਤੇ 20 ਜੂਨ ਹੋਊਗਾ। 20 ਜੂਨ ਨੂੰ ਹੋ ਸਕਦਾ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਹੋ ਜਾਏ। ਉਹਦੇ ਨਾਲ ਦਿਨ ਦੇ ਪਾਰੇ ਵਿੱਚ ਵੀ ਜਿਹੜੀ ਗਿਰਾਵਟ ਦੇਖਣ ਨੂੰ ਮਿਲੂਗੀ। ਜਿਹੜਾ ਭਿਆਨਕ ਲੋ ਦਾ ਦੌਰ, ਹੀਟ ਵੇਵ ਦਾ ਦੌਰ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ, ਉਹਦੇ 'ਚ ਹਲਕੀ ਕਮੀ ਦੇਖਣ ਨੂੰ ਮਿਲੂਗੀ। ਮਤਲਬ ਕਿ ਦਿਨ ਦੇ ਪਾਰੇ ਵਿੱਚ ਵੀ ਹਲਕੀ ਗਿਰਾਵਟ ਦੇਖਣ ਨੂੰ ਮਿਲੂਗੀ ਤੇ ਰਾਤਾਂ ਦੇ ਪਾਰੇ ਵਿੱਚ ਵੀ ਹਲਕੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈਗੀ। ਕਿਉਂਕਿ ਇਹ ਜਿਹੜਾ ਧੂੜ ਹਨੇਰੀ ਦਾ ਦੌਰ ਆ, ਪਿਛਲੇ ਦੌਰ ਦੇ ਵਿੱਚ ਵੀ ਦੇਖਿਆ, ਜਦੋਂ ਦੋ ਤਿੰਨ ਧੂੜ ਹਨੇਰੀਆਂ ਦੇ ਦੌਰ ਲੱਗੇ ਸੀ ਤਾਂ ਦਿਨ ਦੇ ਪਾਰੇ ਵਿੱਚ ਕਾਫੀ ਗਿਰਾਵਟ ਆ ਗਈ ਸੀ ਤੇ ਲੋ ਦੇ ਮਾਹੌਲ ਤੋਂ ਜਿਹੜਾ ਥੋੜੀ ਸੰਤੁਸ਼ਟੀ, ਰਾਹਤ ਜੀ ਮਿਲ ਗਈ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ 18 ਜੂਨ ਦੀ ਸ਼ਾਮ ਤੋਂ ਲੈ ਕੇ 21 ਜੂਨ ਦੇ ਵਿਚਕਾਰ ਲੋ ਤੋਂ ਥੋੜੀ ਰਾਹਤ ਮਿਲ ਸਕਦੀ ਹੈਗੀ। ਜੇ ਅੱਗੇ ਦੀ ਗੱਲ ਕੀਤੀ ਜਾਵੇ, 21 ਤੋਂ 25, 26, 27, 28 ਜੂਨ ਤੱਕ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਿਨਾਂ ਦੌਰਾਨ ਕੋਈ ਬਹੁਤੇ ਵੱਡੇ ਮੀਂਹ ਦੀ ਸੰਭਾਵਨਾ ਤਾਂ ਨਹੀਂ ਹੈਗੀ, ਪਰ ਫਿਰ ਵੀ ਇੱਕ ਦੋ ਵਾਰ ਮੀਂਹ ਹਨੇਰੀਆਂ ਦੇ ਦੌਰ ਦੇਖਣ ਨੂੰ ਮਿਲਣਗੇ। ਪਰ ਮੇਨ ਸਿਸਟਮ ਹੁਣ 18 ਜੂਨ ਤੋਂ ਲੈ ਕੇ 21 ਜੂਨ ਦੇ ਵਿਚਕਾਰ ਲੱਗੂਗਾ ਤੇ ਮੌਨਸੂਨ ਥੋੜੀ ਲੇਟ ਹੁੰਦੀ ਦਿਖਾਈ ਦੇ ਰਹੀ ਹੈਗੀ। ਉਹਦੇ ਬਾਰੇ ਲਗਾਤਾਰ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਮੌਨਸੂਨ ਪੌਣਾਂ ਨੇ ਜਿਹੜੀਆਂ ਮਹਾਰਾਸ਼ਟਰ ਨੂੰ ਪਾਰ ਕਰ ਚੁੱਕੀਆਂ ਨੇ, ਪਰ ਉੱਥੇ ਹੀ ਫਸ ਚੁੱਕੀਆਂ ਨੇ, ਅੱਗੇ ਨਹੀਂ ਵਧ ਰਹੀਆਂ ਹੈਗੀਆਂ। ਤਾਂ ਉਮੀਦ ਹੈਗੀ ਅਗਲੇ 3-4 ਦਿਨਾਂ ਬਾਅਦ ਮੌਨਸੂਨ ਹਲਕੀ ਹਲਕੀ ਅੱਗੇ ਪੈਰ ਧਰੂਗੀ, ਮਤਲਬ ਕਿ ਅੱਗੇ ਵਧਣੀ ਸ਼ੁਰੂ ਹੋ ਜਾਣੀ ਹੈਗੀ। ਐਮਪੀ ਦੇ ਕੁਝ ਇਲਾਕਿਆਂ ਦੇ ਵਿੱਚ 20 ਜੂਨ ਤੋਂ ਬਾਅਦ ਜਾਂ 18-19 ਜੂਨ ਤੋਂ ਬਾਅਦ ਮੌਨਸੂਨ ਪੌਣਾਂ ਦਸਤਕ ਦੇ ਸਕਦੀਆਂ ਨੇ। ਉਸ ਤੋਂ ਬਾਅਦ 20 ਜੂਨ ਤੋਂ ਬਾਅਦ ਵੈਸਟ ਬੰਗਾਲ ਤੇ ਯੂਪੀ ਦੇ ਜਿਹੜੇ ਪੂਰਬੀ ਇਲਾਕੇ ਨੇ, ਉੱਥੇ ਜਿਹੜੀ ਮੌਨਸੂਨ ਪੌਣਾਂ ਦਸਤਕ ਦੇ ਸਕਦੀਆਂ। ਇਦਾਂ ਦੀ ਪੋਸੀਬਿਲਿਟੀ, ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਆ ਆਗਾਮੀ ਦਿਨਾਂ ਦੇ ਵਿੱਚ। ਪੰਜਾਬ ਦੇ ਵਿੱਚ ਮੌਨਸੂਨ ਲੇਟ ਨਹੀਂ ਕਹਿ ਸਕਦੇ, ਪਹਿਲਾਂ ਉਮੀਦ ਸੀ ਵੀ ਆਮ ਨਾਲੋਂ ਪਹਿਲਾਂ ਪੁੱਜ ਸਕਦੀ ਹੈਗੀ। ਹੁਣ ਕਹਿਣ ਦਾ ਭਾਵ ਜਿਹੜੀ ਮੌਨਸੂਨ ਪੌਣਾਂ ਨੇ ਉਹ ਆਪਣੇ ਤੈਅ ਸਮੇਂ ਦੇ ਅਨੁਸਾਰ ਪੰਜਾਬ ਵਿੱਚ ਪੁੱਜ ਸਕਦੀਆਂ ਨੇ। ਮਤਲਬ ਕਿ ਆਮ ਤੌਰ ਤੇ 29 ਜੂਨ ਦੇ ਆਸ-ਪਾਸ ਜਿਹੜੀ ਮੌਨਸੂਨ ਪੌਣਾਂ ਨੇ ਪੰਜਾਬ ਵਿੱਚ ਪੁੱਜਦੀਆਂ ਹੁੰਦੀਆਂ ਨੇ, ਜਾਂ 1 ਜੁਲਾਈ ਨੂੰ ਬਹੁਤੇ ਏਰੀਆ ਨੂੰ ਕਵਰ ਕਰਦੀਆਂ ਹੁੰਦੀਆਂ ਨੇ ਮੌਨਸੂਨ ਪੌਣਾਂ ਮੀਂਹ ਨਾਲ। ਤਾਂ ਇਸ ਵਾਰ ਵੀ ਜਿਹੜੀ ਤੈਅ ਸਮੇਂ ਦੇ ਆਸ-ਪਾਸ ਮੌਨਸੂਨ ਪੌਣਾਂ ਪੁੱਜ ਸਕਦੀਆਂ ਨੇ। ਪਹਿਲਾਂ ਉਮੀਦ ਸੀ ਵੀ ਪਹਿਲਾਂ ਪੁੱਜੂ ਜੂਗੀ, ਪਰ ਇਹਦੇ ਵਿੱਚ ਹੁਣ ਅੜਿੱਕਾ ਜਿਹਾ ਬਣਦਾ ਨਜ਼ਰ ਆ ਰਿਹਾ ਹੈਗਾ। ਐਮਪੀ ਉੱਪਰ ਇੱਕ ਹਾਈ ਪ੍ਰੈਸ਼ਰ ਐਂਟੀ ਸਾਈਕਲੋਨ ਬਣਿਆ ਹੋਇਆ ਹੈਗਾ, ਜਿਹੜਾ ਮੌਨਸੂਨ ਪੌਣਾਂ ਨੂੰ ਅੱਗੇ ਵਧਣ ਤੋਂ ਰੋਕ ਰਿਹਾ ਹੈਗਾ। ਉਹ ਮੌਨਸੂਨ ਨਵੀਂ ਵਾਲੀਆਂ ਪੌਣਾਂ ਨੇ ਜਿਹੜੀਆਂ ਉੱਥੇ ਹੀ ਫਸ ਕੇ ਰਹਿ ਚੁੱਕੀਆਂ ਨੇ, ਉਹਨੂੰ ਅੱਗੇ ਵਧਣ ਤੋਂ ਰੋਕ ਰਿਹਾ ਹੈਗਾ। ਜਿਹੜਾ ਹਾਈ ਪ੍ਰੈਸ਼ਰ ਹੁੰਦਾ ਹੈਗਾ, ਇੱਕ ਕ੍ਰੀਏਟ ਹੋਇਆ ਹੋਇਆ ਹੈਗਾ ਮਿਡ ਲੈਵਲ ਤੇ, ਜਿਹਦਾ ਕਰਕੇ ਮੌਨਸੂਨ ਪੌਣਾਂ ਅੱਗੇ ਨਹੀਂ ਵਧ ਰਹੀਆਂ ਹੈਗੀਆਂ। ਇਹ ਮੌਨਸੂਨ ਮੌਸਮ ਦੇ ਪੈਰਾਮੀਟਰ ਹੁੰਦੇ ਨੇ, ਜਿਨ੍ਹਾਂ ਕਰਕੇ ਮਤਲਬ ਕਿ ਵਿੱਚ ਲੋਕ ਕਹਿ ਦਿੰਦੇ ਨੇ ਵੀ ਮੌਨਸੂਨ ਤੇ ਬ੍ਰੇਕ ਕਾਹਤੋਂ ਲੱਗੀ, ਵੀ ਮੌਨਸੂਨ ਅੱਗੇ ਕਿਉਂ ਨਹੀਂ ਵਧ ਰਹੀ, ਪਹਿਲਾਂ ਤਾਂ ਇੰਨੀ ਤੇਜ਼ੀ ਨਾਲ ਵਧੀ ਸੀ ਵੀ ਤੈਅ ਸਮੇਂ ਤੋਂ ਪਹਿਲਾਂ ਦਸਤਕ ਦਿੱਤੀ ਆ ਕਈ ਏਰੀਆ ਦੇ ਵਿੱਚ। ਤਾਂ ਹੁਣ ਜਿਹੜਾ ਸਾਰੀ ਗੇਮ ਹਵਾ ਦੀ ਹੁੰਦੀ ਹੈਗੀ, ਹਵਾ ਦਾ ਜਿਹੜਾ ਐਂਟੀ ਸਾਈਕਲੋਨ ਸਰਕੂਲੇਸ਼ਨ ਬਣ ਗਿਆ, ਜਿਹੜਾ ਮਤਲਬ ਕਿ ਇੱਕ ਘੜੀ ਦੀ ਦਿਸ਼ਾ ਵਿੱਚ ਹਵਾ ਘੁੰਮਦੀ ਹੁੰਦੀ ਆ, ਉਹ ਬਣ ਗਿਆ ਮੱਧ ਭਾਰਤ ਦੇ ਉੱਪਰ, ਜਿਹੜਾ ਮੌਨਸੂਨ ਪੌਣਾਂ ਨੂੰ ਅੱਗੇ ਵਧਣ ਤੋਂ ਰੋਕ ਰਿਹਾ ਹੈਗਾ। ਪਰ ਇਹ ਜਿਹੜਾ ਐਂਟੀ ਸਾਈਕਲੋਨ ਹੈਗਾ ਜਾਂ ਹਾਈ ਪ੍ਰੈਸ਼ਰ ਹੈਗਾ, ਇਹ 2-3 ਦਿਨਾਂ ਦੇ ਅੰਦਰ ਅੰਦਰ ਆ ਜਿਹੜਾ ਖਤਮ ਹੋ ਜਾਣਾਗਾ। ਉਸ ਤੋਂ ਬਾਅਦ ਫੇਰ ਫੇਰ ਮੱਠੀ ਰਫ਼ਤਾਰ ਨਾਲ ਜਿਹੜੀ ਅੱਗੇ ਪੈਰ ਧਰਨੇ ਸ਼ੁਰੂ ਕਰ ਦੇਣੇ ਆ ਮੌਨਸੂਨ ਨੇ। ਸੋ ਆਉਂਦੇ ਦਿਨਾਂ ਵਿੱਚ ਮੌਨਸੂਨ ਨੂੰ ਲੈ ਕੇ ਵੀ ਲਗਾਤਾਰ ਅਪਡੇਟ ਕਰਦੇ ਰਹਾਂਗੇ, ਕਿਉਂਕਿ ਹੁਣ ਮੌਨਸੂਨ ਦਾ ਆਉਣ ਦਾ ਟਾਈਮ ਨੇੜੇ ਆਉਂਦਾ ਜਾਂਦਾ ਪੰਜਾਬ ਦੇ ਵਿੱਚ। ਪਰ ਉਸ ਤੋਂ ਪਹਿਲਾਂ ਪ੍ਰੀ ਮੌਨਸੂਨ ਮੀਂਹ ਹਨੇਰੀਆਂ ਦੇ ਦੌਰ ਨਾਲ ਅਸਥਾਈ ਰਾਹਤ ਜਿਹੜੀ ਦਿਨ ਦੇ ਪਾਰੇ ਵਿੱਚ ਮਿਲਦੀ ਦਿਖਾਈ ਦੇਊਗੀ, ਖਾਸ ਕਰਕੇ 18 ਜੂਨ ਸ਼ਾਮ ਤੋਂ ਲੈ ਕੇ 21 ਜੂਨ ਦੇ ਵਿਚਕਾਰ। ਖਾਸ ਕਰਕੇ 19-20 ਨੂੰ ਕਈ ਖੇਤਰਾਂ ਵਿੱਚ ਹਲਚਲ ਹੋ ਸਕਦੀ ਹੈ। 18 ਜੂਨ ਦੀ ਸ਼ਾਮ ਨੂੰ ਵੀ ਹੈਗੀ ਆ ਹਨੇਰੀ ਦੀ ਸੰਭਾਵਨਾ, ਕਿਤੇ ਛਿੜਕਾ ਛਰਾਟਾ ਪੈ ਸਕਦਾ ਹੈਗਾ। ਤੇ ਵੈਸੇ 19-20 ਮੇਨ 19-20 ਜੂਨ ਆ ਜਿਹੜਾ ਮੇਨ ਰਹਿ ਸਕਦਾ ਹੈਗਾ, ਜਦੋਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਹਨੇਰੀ ਦਾ ਤਕੜਾ ਦੌਰ ਦੇਖਣ ਨੂੰ ਮਿਲ ਸਕਦਾ। ਮੀਂਹ ਹਲਕਾ ਦਰਮਿਆਨਾ ਹੀ ਹੋਊਗਾ, ਜਿਹਦੇ ਨਾਲ ਸਿਰਫ ਅਸਥਾਈ ਰਾਹਤ ਮਿਲੂਗੀ, ਕੋਈ ਵੱਡੇ ਕਿਆਰੇ ਭਰ ਮੀਂਹ ਦੀ ਸੰਭਾਵਨਾ ਨਹੀਂ ਹਾਲ ਦੀ ਘੜੀ ਨਹੀਂ ਹੈਗੀਗੀ। ਸੋ ਇੱਕ ਅਸਥਾਈ ਰਾਹਤ ਜ਼ਰੂਰ ਮਿਲੂਗੀ, ਲੋ ਤੋਂ ਰਾਹਤ ਮਿਲੂਗੀ ਥੋੜ੍ਹੀ ਬਹੁਤ। ਤੇ ਉਸ ਤੋਂ ਬਾਅਦ ਤੈਅ ਸਮੇਂ ਤੇ ਜਿਹੜਾ 29-30 ਜੂਨ ਦੇ ਲਾਗੇ ਜਾਂ 1 ਜੁਲਾਈ ਦੇ ਲਾਗੇ ਮੌਨਸੂਨ ਪੌਣਾਂ ਜਿਹੜੀਆਂ ਪੰਜਾਬ ਵਿੱਚ ਜਾਂ ਉੱਤਰ ਭਾਰਤ ਦੇ ਵਿੱਚ ਦਸਤਕ ਦੇ ਸਕਦੀਆਂ, ਇਦਾਂ ਦੀ ਸੰਭਾਵਨਾ ਦਿਖਾਈ ਦੇ ਰਹੀ ਆ। ਬਾਕੀ ਮੌਨਸੂਨ ਐਦਾਂ ਦਾ ਪੈਟਰਨ ਆ ਜਿਹਦੇ ਵਿੱਚ ਲਗਾਤਾਰ ਚੇਂਜ ਆਉਂਦੇ ਰਹਿੰਦੇ ਨੇ, ਉਹਦੇ ਬਾਰੇ ਤੁਹਾਨੂੰ ਲਗਾਤਾਰ ਅਪਡੇਟ ਕਰਦੇ ਰਹਾਂਗੇ। ਸੋ ਹਾਲ ਦੀ ਘੜੀ ਮੋਟੀ ਜੀ ਗੱਲ ਇਹ ਹੈਗੀ ਵੀ ਅਗਲੇ 2 ਦਿਨ ਕਿਤੇ ਕਿਤੇ ਨਿੱਕੀ ਮੋਟੀ ਛਿੜਕੇ ਛਰਾਟੇ ਵਾਲੀ ਹਲਚਲ ਜਿਹੜੀ ਹੋ ਸਕਦੀ ਹੈਗੀ। ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ 18 ਜੂਨ ਦੀ ਸ਼ਾਮ ਤੋਂ ਲੈ ਕੇ ਕਈ ਏਰੀਆ ਦੇ ਵਿੱਚ ਜਿਹੜਾ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲੂਗਾ 18 ਜੂਨ ਦੀ ਸ਼ਾਮ ਤੋਂ ਲੈ ਕੇ 21 ਜੂਨ ਦੇ ਵਿਚਕਾਰ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਬਾਕੀ ਕਈ ਵੀਰਾਂ ਦੇ ਮੈਸੇਜ ਆਏ ਹੋਏ ਆ, 4-5 ਦਿਨਾਂ ਤੋਂ ਕਿਸੇ ਦਾ ਵੀ ਮੈਸੇਜ ਨਹੀਂ ਦੇਖਿਆ, ਨਾ WhatsApp ਤੇ, ਨਾ ਮੈਸੇਂਜਰ ਤੇ, ਨਾ Instagram ਤੇ। ਸੋ ਅੱਜ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਗੁੱਸਾ ਨਾ ਕਰਿਆ ਕਰੋ, ਬਿਜੀ ਹੁੰਦੇ ਆ ਬਾਈ ਤੁਹਾਡੇ ਵਾਂਗੂ, ਪਰ ਪੂਰੀ ਕੋਸ਼ਿਸ਼ ਰਹਿੰਦੀ ਹੈ ਵੀ ਹਰ ਇੱਕ ਦੇ ਮੈਸੇਜ ਦਾ ਰਿਪਲਾਈ ਕੀਤਾ ਜਾਵੇ। ਜੋ ਵੀ ਤੁਹਾਡੀ ਡਿਮਾਂਡ ਹੁੰਦੀ ਹੈ ਜਾਂ ਕਿੱਥੇ ਮੀਂਹ ਪਊ ਜਾਂ ਕੋਈ ਤੁਸੀਂ ਸਾਨੂੰ ਰਾਏ ਦੇਣਾ ਚਾਹੁੰਦੇ ਹੋ, ਤੁਸੀਂ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਹੋਗੇ। ਹਾਲ ਦੀ ਘੜੀ ਇਹ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।